ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਗਿਆਨ ਦੀਆਂ ਗੱਲਾਂ ਤੇ। ਜ਼ਿੰਦਗੀ ਦਾ ਕੌੜਾ ਸੱਚ: ਜੇਕਰ ਖੁਦ ਨੂੰ ਕੱਟ ਕੇ ਵੀ ਰੱਖ ਦਿਓਗੇ ਤਾਂ ਵੀ ਇਹ ਦੁਨੀਆ ਤੁਹਾਡੇ ਤੋਂ ਖੁਸ਼ ਨਹੀਂ ਹੋਵੇਗੀ। ਇਸ ਲਈ ਉਹ ਕਰੋ ਜੋ ਤੁਹਾਡਾ ਮਨ ਕਰੇ, ਉਹ ਨਾ ਕਰੋ ਜੋ ਦੁਨੀਆ ਚਾਹੇ, ਕਿਉਂਕਿ ਦੁਨੀਆ ਦੀ ਪਸੰਦ ਬਦਲਣ 'ਚ ਸਮਾਂ ਨਹੀਂ ਲੱਗਦਾ। ਕਿਸੇ ਨੂੰ ਯਾਦ ਆਉਣਾ ਤੇ ਯਾਦ ਕਰਨਾ, ਦੋਵਾਂ ਵਿੱਚ ਬਹੁਤ ਫਰਕ ਹੈ। ਯਾਦ ਅਸੀਂ ਆਪਣਿਆਂ ਨੂੰ ਕਰਦੇ ਹਾਂ ਜੋ ਸਾਡੇ ਆਪਣੇ ਹੁੰਦੇ ਹਨ, ਤੇ ਯਾਦ ਅਸੀਂ ਉਹਨਾਂ ਨੂੰ ਆਉਂਦੇ ਹਾਂ ਜੋ ਸਾਨੂੰ ਆਪਣਾ ਸਮਝਦੇ ਹਨ। ਸ਼ੱਕ ਦਾ ਕੋਈ ਇਲਾਜ ਨਹੀਂ, ਚਰਿੱਤਰ ਦਾ ਕੋਈ ਸਬੂਤ ਨਹੀਂ, ਮੌਨ ਤੋਂ ਚੰਗਾ ਕੋਈ ਸਾਧਨ ਨਹੀਂ ਤੇ ਸ਼ਬਦ ਤੋਂ ਵੱਡਾ ਕੋਈ ਬਾਣ ਨਹੀਂ। ਦੂਜਿਆਂ ਦੇ ਘਰ 'ਚ ਜਾ ਕੇ ਪੰਚਾਇਤੀ ਉਹੀ ਲੋਕ ਕਰਦੇ ਹਨ ਜਿਨ੍ਹਾਂ ਦੀ ਖੁਦ ਦੇ ਘਰ 'ਚ ਇੱਜ਼ਤ ਨਹੀਂ ਹੁੰਦੀ। ਇਨਸਾਨ ਦੀ ਫਿਤਰਤ ਇਹੀ ਹੈ ਕਿ ਮੁਹੱਬਤ ਨਾ ਮਿਲੇ ਤਾਂ ਸਬਰ ਨਹੀਂ ਕਰਦਾ ਤੇ ਜੇਕਰ ਮਿਲ ਜਾਵੇ ਤਾਂ ਕਦਰ ਨਹੀਂ ਕਰਦਾ। ਕਿਸੇ ਦਾ ਭਲਾ ਹੋ ਸਕੇ ਤਾਂ ਬੁਰਾ ਵੀ ਨਾ ਕਰਨਾ, ਕਿਉਂਕਿ ਦੁਨੀਆ ਕਮਜ਼ੋਰ ਹੈ ਪਰ ਬਣਾਉਣ ਵਾਲਾ ਨਹੀਂ। ਉਸ ਦੀ ਲਾਠੀ ਜਦੋਂ ਚੱਲਦੀ ਹੈ ਤਾਂ ਆਵਾਜ਼ ਨਹੀਂ ਕਰਦੀ। ਅਸੀਂ ਤੇਰੇ ਹਾਂ ਤੇ ਤੇਰੇ ਹੀ ਰਹਾਂਗੇ, ਅਜਿਹਾ ਹਜ਼ਾਰ ਵਾਰ ਬੋਲਣ ਵਾਲੇ ਲੋਕ ਵੀ ਆਖਰ 'ਚ ਸਾਥ ਛੱਡ ਜਾਂਦੇ ਹਨ। ਮਾਲੀ ਦਾ ਅਧਿਕਾਰ ਤਾਂ ਸਿਰਫ ਫੁੱਲਾਂ ਤੱਕ ਹੈ, ਪਰ ਖੁਸ਼ਬੂ ਉਸ ਦੀਆਂ ਪਾਬੰਦੀਆਂ ਤੋਂ ਬਾਹਰ ਹੈ। ਜ਼ਿੰਦਗੀ 'ਚ ਕਿਸੇ ਦੀ ਅਹਿਮੀਅਤ ਘੱਟ ਨਾ ਸਮਝੋ, ਕਿਉਂਕਿ ਇੱਕ ਛੋਟੇ ਜਿਹੇ ਗੁਬਾਰੇ ਨੂੰ ਪੂਰਾ ਸਮੁੰਦਰ ਵੀ ਡੁਬਾ ਨਹੀਂ ਸਕਦਾ। ਮੈਦਾਨ 'ਚ ਹਾਰਿਆ ਹੋਇਆ ਇਨਸਾਨ ਫਿਰ ਤੋਂ ਜਿੱਤ ਸਕਦਾ ਹੈ, ਪਰ ਮਨ ਤੋਂ ਹਾਰਿਆ ਹੋਇਆ ਇਨਸਾਨ ਕਦੇ ਨਹੀਂ ਜਿੱਤ ਸਕਦਾ। ਛਤਰੀ ਤੇ ਦਿਮਾਗ ਉਦੋਂ ਹੀ ਕੰਮ ਕਰਦੇ ਹਨ ਜਦੋਂ ਉਹ ਖੁੱਲ੍ਹੇ ਹੋਣ, ਬੰਦ ਹੋਣ ਤੇ ਦੋਵੇਂ ਬੋਝ ਲੱਗਦੇ ਹਨ। ਕਿਸੇ ਦੇ ਪੈਰਾਂ 'ਚ ਡਿੱਗ ਕੇ ਕਾਮਯਾਬੀ ਪਾਉਣ ਨਾਲੋਂ ਚੰਗਾ ਹੈ ਆਪਣੇ ਪੈਰਾਂ 'ਤੇ ਚੱਲ ਕੇ ਕੁਝ ਬਣਨ ਦੀ ਠਾਣ ਲਓ। ਦੁਨੀਆ 'ਚ ਉਹੀ ਸ਼ਖਸ ਉਦਾਸ ਰਹਿੰਦਾ ਹੈ ਜੋ ਖੁਦ ਤੋਂ ਜ਼ਿਆਦਾ ਦੂਜਿਆਂ ਦੀ ਪਰਵਾਹ ਕਰਦਾ ਹੈ। ਔਰਤ ਚਾਹ ਕੇ ਵੀ ਉਸ ਮਰਦ ਨੂੰ ਛੱਡ ਨਹੀਂ ਸਕਦੀ ਜਿਸ 'ਚ ਦੋ ਨਿਸ਼ਾਨੀਆਂ ਹੋਣ। ਪਹਿਲਾ ਜੋ ਉਸਨੂੰ ਬਹੁਤ ਪਿਆਰ ਕਰਦਾ ਹੋਵੇ, ਦੂਜਾ ਜੋ ਉਸਦੀ ਇੱਜ਼ਤ ਕਰਦਾ ਹੋਵੇ। ਕਦੇ ਕਿਸੇ ਲੋੜਵੰਦ ਨੂੰ ਆਪਣੇ ਦਰ 'ਤੇ ਜਲੀਲ ਨਾ ਕਰਨਾ, ਕਿਉਂਕਿ ਉੱਪਰ ਵਾਲਾ ਕਟੋਰਾ ਬਦਲਣ 'ਚ ਦੇਰ ਨਹੀਂ ਲਾਉਂਦਾ। ਸ਼ੀਸ਼ਾ ਟੁੱਟਣ ਤੋਂ ਬਾਅਦ ਬਿਖਰ ਜਾਵੇ ਉਹ ਚੰਗਾ ਹੈ, ਕਿਉਂਕਿ ਦਰਾਰ ਨਾ ਤਾਂ ਜਿਉਣ ਦਿੰਦੀ ਹੈ ਤੇ ਨਾ ਹੀ ਮਰਨ ਦਿੰਦੀ ਹੈ।
ਆਟਾ ਨਰਮ ਹੋ ਕੇ ਰੋਟੀ ਬਣ ਜਾਂਦਾ ਹੈ, ਠੀਕ ਇਸੇ ਤਰ੍ਹਾਂ ਇਨਸਾਨ ਵੀ ਨਰਮ ਹੋ ਜਾਵੇ ਤਾਂ ਲੋਕਾਂ ਦੇ ਦਿਲ 'ਚ ਆਪਣੀ ਜਗ੍ਹਾ ਬਣਾ ਲੈਂਦਾ ਹੈ। ਪਰੇਸ਼ਾਨੀ 'ਚ ਕੋਈ ਸਲਾਹ ਮੰਗੇ ਤਾਂ ਸਲਾਹ ਦੇ ਨਾਲ ਆਪਣਾ ਸਾਥ ਵੀ ਦੇਣਾ, ਕਿਉਂਕਿ ਸਲਾਹ ਗਲਤ ਹੋ ਸਕਦੀ ਹੈ, ਸਾਥ ਨਹੀਂ। ਕਾਸ਼ ਇਨਸਾਨ ਵੀ ਨੋਟਾਂ ਵਾਂਗ ਹੁੰਦਾ ਤਾਂ ਰੋਸ਼ਨੀ ਵੱਲ ਕਰਕੇ ਦੇਖ ਲੈਂਦੇ, ਅਸਲੀ ਹੈ ਜਾਂ ਨਕਲੀ। ਕਿਸੇ ਵੀ ਮੂਰਖ ਇਨਸਾਨ ਨਾਲ ਬਹਿਸ ਨਾ ਕਰੋ, ਨਹੀਂ ਤਾਂ ਲੋਕ ਸਮਝ ਹੀ ਨਹੀਂ ਸਕਣਗੇ ਕਿ ਅਸਲ 'ਚ ਮੂਰਖ ਕੌਣ ਹੈ। ਜੇਕਰ ਤੁਸੀਂ ਝੁਕਣਾ ਹੈ ਤਾਂ ਕਿਸੇ ਦੀ ਨਿਮਰਤਾ ਅੱਗੇ ਝੁਕੋ, ਕਿਸੇ ਦੀ ਤਾਕਤ ਅੱਗੇ, ਰੂਪ ਅੱਗੇ ਤੇ ਧਨ ਅੱਗੇ ਤਾਂ ਬਿਲਕੁਲ ਵੀ ਨਾ ਝੁਕੋ। ਕੁਝ ਲੋਕ ਆਪਣੀ ਆਕੜ ਕਰਕੇ ਕੀਮਤੀ ਰਿਸ਼ਤੇ ਗਵਾ ਦਿੰਦੇ ਹਨ ਤੇ ਕੁਝ ਲੋਕ ਰਿਸ਼ਤੇ ਬਚਾਉਂਦੇ ਬਚਾਉਂਦੇ ਆਪਣੀ ਕਦਰ ਗਵਾ ਦਿੰਦੇ ਹਨ। ਕਿਸੇ ਨੂੰ ਆਪਣੀ ਜ਼ਿੰਦਗੀ 'ਚ ਓਨੀ ਹੀ ਜਗ੍ਹਾ ਦਿਓ ਜਿੰਨੀ ਕਿ ਉਹ ਤੁਹਾਨੂੰ ਦਿੰਦਾ ਹੈ, ਨਹੀਂ ਤਾਂ ਜਾਂ ਤਾਂ ਤੁਸੀਂ ਹੋਵੋਗੇ ਜਾਂ ਉਹ ਤੁਹਾਨੂੰ ਰੁਲਾਵੇਗਾ। ਲੋਹਾ ਨਰਮ ਹੋ ਕੇ ਔਜ਼ਾਰ ਬਣ ਜਾਂਦਾ ਹੈ, ਸੋਨਾ ਨਰਮ ਹੋ ਕੇ ਗਹਿਣਾ ਬਣ ਜਾਂਦਾ ਹੈ, ਮਿੱਟੀ ਨਰਮ ਹੋ ਕੇ ਖੇਤ ਬਣ ਜਾਂਦੀ ਹੈ। ਔਰਤ ਨੂੰ ਕਿਵੇਂ ਇੱਜ਼ਤ ਮਿਲੇ, ਇੱਥੇ ਮਰਦਾਂ ਵਿੱਚ ਲੜਾਈ ਹੋਵੇ ਤਾਂ ਗਾਲਾਂ ਮਾਵਾਂ ਭੈਣਾਂ ਨੂੰ ਹੀ ਦਿੱਤੀਆਂ ਜਾਂਦੀਆਂ ਹਨ। ਦੋਸਤੋ, ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਇਸ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰਨਾ। ਧੰਨਵਾਦ।